ਚੱਲ ਪਿਆ ਇਧਰਲੇ ਪਾਸੇ ਅਰਜਨ ਪਹਿਲੀ। ਕਰੋ ਚੈੱਕ ਮਿੱਤਰੋ।
ਭੋਲਾ ਕਹਿੰਦੇ, ਭੋਲਾ, ਭੋਲਾ।
ਕਹਿੰਦੇ ਪਾਇਲਟ ਨੂੰ ਭੋਲਾ ਕਹਿੰਦੇ ਆ, ਕਹਿੰਦੇ ਭੋਲਾ ਕਹਿੰਦੇ ਆ ਗੱਭਰੂ ਨੂੰ ਮਿੱਤਰੋ, ਭੋਲਾ।
ਨਾਥਲਪੁਰੀਆ ਭੋਲਾ ਰਾਹ ਵਿੱਚ।
ਤੇ ਨਾਥਲਪੁਰ ਪਿੰਡ ਦਾ ਟਰੈਕਟਰ ਆ ਸੱਜਣੋ।
ਤੂੰ ਮੇਰੀ, ਬਸ ਉਹੀ ਗੱਲ ਬਣ ਜਾਂਦੀ ਆ, ਉਹੀ ਗੱਲ ਬਣ ਜਾਂਦੀ ਆ। ਗੱਲਾਂ ਵੱਖਰੀਆਂ ਨੇ ਮੇਰੇ ਵੀਰੋ। ਆਓ ਸਾਹਮਣੇ ਕਹਿੰਦੇ ਕਿ ਤੂੰ ਮੇਰੀ ਖੰਡ ਮਿਸ਼ਰੀ, ਲੱਗੇ ਜਾਣ ਤੋਂ ਪਿਆਰੀ, ਤੂੰ ਮੇਰੀ
ਲਾਤਾ ਗੇਅਰ ਚੋਬਰ ਨੇ ਪੱਟ ਕੇ।
ਇਹ ਟਰਾਲੀ ਨੂੰ ਕਹਿ ਰਿਹਾ, ਇਹ ਗੱਲਾਂ ਟਰਾਲੀ।
ਤੇ ਪਹਿਲਾ ਚੱਕਰ ਕਹਿੰਦੇ ਮਿੱਤਰੋ ਇੱਥੇ ਆ ਕੇ ਪੂਰਾ ਹੋਣਾ ਅਰਜਨ ਦਾ। ਤੇ ਭੋਲੇ ਦਾ ਕਹਿੰਦੇ ਮਿੱਤਰੋ ਜ਼ੋਰ ਲੱਗਿਆ ਪਿਆ। ਤੇ ਥੱਲਿਓਂ ਬਲੋ ਵਾਲੀ ਪਾਈਪ ਵਿਚਾਲੋ ਵਿਚਾਲੋ ਕਰੀ ਜਾਂਦੀ ਆ ਟਰੈਕਟਰ ਦੀ। ਕਿਆ ਬਾਤ ਹੈ, ਇੱਕ ਚੱਕਰ ਹੋ ਗਿਆ ਪੂਰਾ ਤੇ ਦੂਜਾ ਚੱਕਰ ਚੱਲ ਪਿਆ। ਥੱਲਿਓਂ ਚਿੱਟਾ, ਤਾਂਹ ਤੋਂ ਕਾਲਾ ਧੂੰਆਂ ਦੋ ਭਾਂਤਾਂ ਮਾਰਦਾ।
ਅੱਧ ਤੋਂ ਵੱਧ ਕੰਮ ਲੁੱਟ ਲਿਆ ਮੁੰਡੇ ਨੇ, ਥੋੜ੍ਹਾ ਜਿਹਾ ਕੰਮ ਬਾਕੀ ਆ।
ਮਿੱਤਰੋ ਕਹਿੰਦੇ ਹੋ ਗਿਆ ਕੰਮ, ਆ ਹੋ ਗਿਆ।
ਖਿੱਚਣਾ ਪੈਣਾ ਪਹਿਲੇ ਗੇੜੇ ਜੇ ਕਹਿੰਦੇ ਉਹ ਗੱਲ ਆ, ਜੇ ਕਹਿੰਦੇ ਸਾਰਾ ਸਾਲ ਕਿਤਾਬਾਂ ਪੜ੍ਹੀ ਜਾਂਦੇ ਤਾਂ ਰਿਜ਼ਲਟ ਚੰਗਾ ਆਉਣਾ ਸੀ। ਪਹਿਲੇ ਗੇੜੇ ਦੇ ਵਿੱਚ ਕਿਤੇ ਨਾ ਕਿਤੇ ਟਰੈਕਟਰ ਨੇ
ਕਹਿੰਦੇ ਮਿੱਤਰੋ, ਤੁਹਾਨੂੰ ਟਾਈਮ ਦੱਸ ਦਿਆਂ ਕਿੰਨੇ ਟਾਈਮ 'ਚ ਕਰਿਆ ਕੰਮ ਵੀਰ ਨੇ।
ਬਹੁਤ ਵਧੀਆ ਰਹੀ ਆ। 1 ਮਿੰਟ 59 ਸੈਕਿੰਡ।
1 ਮਿੰਟ 59 ਸਕਿੰਟ ਤੇ 19 ਮਾਈਕਰੋ ਜੀ।
ਇਸ।